ਕੀ ਕਾਰਨ ਬਣੇ ਸੀਗੇ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕ ਸਿੰਘ ਮੈਂ ਜੀ ਸੇਵਾ ਕਰਦਾ ਇੱਥੇ ਜਾਮਨੀ ਸਾਹਿਬ ਗੁਰਦੁਆਰੇ ਦੇ। ਇਹ ਜੀ ਇੱਥੇ ਅੰਦਰ ਸੇਵਾ ਕਰਦੇ ਸੀ ਗੈਸਾਂ ਦੀ, ਗੈਸ ਖਾਲੀ ਕਰਦੇ ਸੀ। ਪੰਜ ਸੱਤ ਮੁੰਡੇ ਜਿਹੜੇ ਸੀ, ਉੱਧਰੋਂ ਮੁੰਡੇ ਲਿਆਂਦੇ ਨੇ ਸੇਵਾ ਕਰਨ ਵਾਸਤੇ, ਅੰਦਰ ਗੈਸਾਂ ਦੀ ਸੇਵਾ ਕਰਨ ਰਹੇ ਸੀ। ਜਦੋਂ ਇਹ ਕਮੇਟੀ ਵਾਲਾ ਮੁੰਡਾ ਸੀ, ਜਦੋਂ ਇਹ ਅੱਗ ਪਈ ਇਹਨੂੰ ਗੈਸਾਂ ਨੂੰ, ਉਹਨੇ ਪਟਾਕਾ ਮਾਰਿਆ ਤੇ ਭੱਜ ਕੇ ਦੁਨੀਆ ਸਾਰੀ ਬਾਹਰ ਨਿਕਲ ਗਈ। ਉਦੋਂ ਪਤਾ ਲੱਗਾ 6-7 ਮੁੰਡੇ ਲੱਦੇ ਗਏ ਨੇ।
ਉਹ ਕਿੱਥੋਂ ਦੇ ਸੀਗੇ ਮੁੰਡੇ ਜਿਹੜੇ?
ਮੁੰਡਿਆਂ ਦਾ ਨਹੀਂ ਪਤਾ ਜੀ। ਦੂਜਾ ਇੱਕ ਕੁਲਵਿੰਦਰ ਸਿੰਘ ਕਮੇਟੀ ਦਾ ਮੁੰਡਾ ਜੀ।
ਕਹਿੰਦੇ ਕਿ ਸਕੂਲ ਤੋਂ ਕਿਤੇ ਆਏ?
ਸਕੂਲ ਚੋਂ ਸੇਵਾ ਕਰਨ ਆਏ ਜੀ, ਰੋਜ਼ ਆਉਂਦੇ ਨੇ।
ਇਸ ਟਾਈਮ ਕਿੱਥੇ ਨੇ ਉਹ ਲੋਕ?
ਉਹ ਇਸ ਟਾਈਮ ਸਿਵਲ ਹਸਪਤਾਲ ਦੇ ਨੇ, ਇਸ ਟਾਈਮ ਸਿਵਲ ਹਸਪਤਾਲ ਦੇ।
ਫਿਰੋਜ਼ਪੁਰ।
ਹਾਂਜੀ।
ਕਮੇਟੀ ਮੈਂਬਰ ਕਿੱਥੇ ਹੈ ਜੀ?
ਉਹ ਆਪਣੇ ਰੈਫਰ ਕਰਤਾ ਲੁਧਿਆਣੇ ਸੀਐਮਡੀ ਤੇ।